कांग्रेस पार्टी ने श्री फतेहगढ़ साहिब से सांसद डॉक्टर AMAR SINGH पर एक बार फिर से विश्वास जताते हुए उन्हें इस बार भी लोकसभा सीट के लिए टिकट दे दी है। पार्टी से टिकट मिलने पर जब हमारे संवाददाता ने श्री फतेहगढ़ साहिब से कांग्रेस प्रत्याशी डॉक्टर AMAR SINGH से बातचीत की तो उन्होंने खुलकर अपनी बात रखी और अपने कार्यकाल के दौरान किए गए हर कार्य का ब्यौरा भी दिया। उन्होंने कहा कि जो पार्टी ने उन पर विश्वास जताया है, उसके लिए वे कांग्रेस हाईकमान और सभी कार्यकर्ताओं के आभारी हैं। उन्होंने आगे कहा कि पिछले 5 सालों से जितनी सेवा वह कर सके, उन्होंने वह सब किया। 60 से 70 बार संसद भवन में भाषण दिया और पंजाब के हर मुद्दों पर उन्होंने केंद्र सरकार के आगे अपना पक्ष भी रखा और संबंधित डिपार्टमेंट के अफसरों तक से मुलाकात की। अपने हलके के विकास के लिए उन्होंने हर संभव काम किया और आलम यह है कि वे अपने काम से संतुष्ट हैं। इस अवसर पर उन्होंने हलवारा इंटरनेशनल एयरपोर्ट, हाईवे ब्रिज जैसे विकास कार्यों के अलावा छोटे साहिबजादों का भी जिक्र किया। उन्होंने क्या कुछ कहा, आइए सुनते हैं।
ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਤਾਂ ਮੈਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦਾ, ਛੋਟੇ ਸਾਹਿਬਜ਼ਾਦਿਆਂ ਦਾ ਔਰ ਕਾਂਗਰਸ ਹਾਈ ਕਮਾਂਡ ਦਾ ਔਰ ਸਟੇਟ ਦੀ ਜਿੰਨੀ ਸਾਡੀ ਮੇਰੀ ਲੀਡਰਸ਼ਿਪ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਜਤਾਇਆ ਕਿ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਦੇ ਕੈਂਡੀਡੇਟ ਹੋ, ਤੁਸੀਂ ਇਲੈਕਸ਼ਨ ਲੜੋ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਮੈਂ ਇਸ ਧਰਤੀ ਦੀ ਪਿਛਲੇ 5 ਸਾਲ ਤੋਂ ਜਿੰਨੀ ਸੇਵਾ ਕਰ ਸਕਿਆ, ਜੋ ਕੁਝ ਮੈਂ ਕਰਵਾ ਸਕਿਆ, ਜੋ ਕੁਝ ਮੈਂ ਮੁੱਦੇ ਲੋਕ ਸਭਾ 'ਚ ਉਠਾ ਸਕਿਆ, ਉਹ ਮੈਂ ਸਭ ਕੁਝ ਕੀਤਾ। ਔਰ ਮੈਂ ਆਪ ਸੰਤੁਸ਼ਟ ਹਾਂ ਕਿ ਚਾਹੇ ਡੇਢ ਦੋ ਸਾਲ ਕਰੋਨਾ 'ਚ ਨਿਕਲ ਗਏ ਸੀ, ਬਹੁਤ ਕੰਮ ਖਰਾਬ ਹੋਇਆ, ਸਮਾਂ ਬਹੁਤ ਖਰਾਬ ਹੋਇਆ, ਤਦ ਵੀ ਮੈਂ 60-70 ਵਾਰੀ ਪਾਰਲੀਮੈਂਟ 'ਚ ਬੋਲਿਆ ਔਰ ਪੰਜਾਬ ਦੇ ਹਰ ਮੁੱਦੇ ਤੇ, ਫਤਿਹਗੜ੍ਹ ਸਾਹਿਬ ਦੇ ਮੁੱਦੇ ਤੇ, ਛੋਟੇ ਸਾਹਿਬਜ਼ਾਦਿਆਂ ਦੇ ਮੁੱਦਿਆਂ ਤੇ, ਕਿਸਾਨਾਂ ਦੇ ਮੁੱਦੇ ਤੇ, ਮਜ਼ਦੂਰਾਂ ਦੇ ਮੁੱਦੇ ਤੇ, ਜਿਹੜੀ ਪੰਜਾਬ ਦੀ ਇੰਡਸਟਰੀ ਆ ਔਰ ਖਾਸ ਕਰ ਮੰਡੀ ਗੋਬਿੰਦਗੜ੍ਹ ਦੀ ਸਟੀਲ ਮਿਲਜ਼ ਨੇ, ਖੰਨੇ ਦੀਆਂ ਫੀਡ ਮਿਲਜ਼ ਆ, ਦੋਰਾਹੇ ਦੀਆਂ ਮਿਲਜ਼ ਨੇ, ਸਾਹਨੇਵਾਲ ਦੀ ਜਿਹੜੀ ਸਾਰੀ ਇੰਡਸਟਰੀ ਆ, ਮੰਡੀ ਅਹਿਮਦਗੜ੍ਹ ਦੀ ਸਾਰੀ ਇੰਡਸਟਰੀ, ਹਰ ਗੱਲ ਤੇ ਮੈਂ ਉੱਥੇ ਕੇਂਦਰ ਸਰਕਾਰ ਨਾਲ ਮੁੱਦਾ ਚੱਕਿਆ। ਔਰ ਓਨਾ ਹੀ ਨਹੀਂ ਮੈਂ ਕੀਤਾ, ਮੈਂ ਹਰ ਸੰਬੰਧਿਤ ਡਿਪਾਰਟਮੈਂਟ ਕੋਲ ਉਹ ਆਪਣੇ ਚਿੱਠੀਆਂ ਨਾਲ ਗਿਆ। ਫਿਰ ਨੈਸ਼ਨਲ ਹਾਈਵੇ ਦੇ ਔਰ ਰੇਲਵੇ ਦੇ ਜਿੰਨੇ ਮੁੱਦੇ ਸੀ ਮੇਰੀ ਪਾਰਲੀਮੈਂਟ ਦੇ, ਸਾਰੇ ਚੱਕੇ ਔਰ ਸਾਰੇ ਮੈਂ ਮਿਨਿਸਟਰਾਂ ਨੂੰ ਔਰ ਸੈਕਟਰੀਆਂ ਕੋਲ ਜਾ ਕੇ ਉਹਨੂੰ ਮੈਂ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਬਹੁਤ ਸਾਰੇ ਕੰਮ ਮੈਂ ਕਰਵਾ ਸਕਿਆ।
ਜਿਵੇਂ ਫਤਿਹਗੜ੍ਹ ਸਾਹਿਬ ਲਈ ਉਹਨਾਂ ਨੇ ਮੈਨੂੰ 40 ਕਰੋੜ ਦੀ ਗ੍ਰਾਂਟ ਦਿੱਤੀ ਆ। ਮੈਂ ਹਾਲਾਂਕਿ 2000 ਕਰੋੜ ਮੰਗਿਆ ਸੀ। ਮੈਂ ਕਿਹਾ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਉਹਨੂੰ ਫੈਸਿਲਿਟੀ ਦਿਓ, ਕਿਉਂਕਿ ਉਹ ਜਿਹੜੀ ਸ਼ਹੀਦੀ ਹੋਈ ਆ, ਉਹ ਸਾਰੀ ਦੁਨੀਆ 'ਚ ਇਸ ਤਰ੍ਹਾਂ ਦੀ ਕੋਈ ਸ਼ਹੀਦੀ ਨਹੀਂ ਹੋਈ, ਅਦੁੱਤੀ ਸ਼ਹਾਦਤ ਹੈਗੀ ਆ। 7 ਔਰ 9 ਸਾਲ ਦੀ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਸੀ, ਜਿਉਂਦਿਆਂ ਚਿਣਤਾ ਸੀ ਉਹਨਾਂ ਨੂੰ ਨੀਹਾਂ 'ਚ, ਤੇ ਇਸ ਕਰਕੇ ਇਹ ਇਹੋ ਜਿਹੀ ਕੋਈ ਦੂਸਰੀ ਘਟਨਾ ਨਹੀਂ। ਔਰ ਹੁਣ 325 ਸਾਲ ਬਾਅਦ ਵੀ ਉਸ ਘਟਨਾ ਤੋਂ 50 ਲੱਖ ਤੋਂ 1 ਕਰੋੜ ਆਦਮੀ 25, 26, 27 ਦਸੰਬਰ ਨੂੰ ਹਰ ਸਾਲ ਉੱਥੇ ਲੋਕ ਨਤਮਸਤਕ ਹੋਣ ਆਉਂਦੇ ਆ। ਮੈਂ ਕਿਹਾ ਇਹ ਬਹੁਤ ਵੱਡੀ ਗੱਲ ਆ ਔਰ ਸਾਰੀ ਦੁਨੀਆ ਦੀ ਸਿੱਖ ਸੰਗਤ ਆਉਣਾ ਚਾਹੁੰਦੀ ਆ, ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਿਟ ਕਰੋ, ਇੰਟਰਨੈਸ਼ਨਲ ਫੈਸਿਲਿਟੀਜ਼ ਉੱਥੇ ਪੈਦਾ ਕਰੋ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਆ ਸਕੇ। ਔਰ ਬਹੁਤ ਸਾਰੇ ਨੈਸ਼ਨਲ ਹਾਈਵੇ ਦੇ ਕੁਝ ਕੰਮ ਹੋ ਵੀ ਗਏ, ਕੁਝ ਰਹਿੰਦੇ ਵੀ ਆ। ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਬਣਵਾਇਆ, ਉਹ ਚਾਲੂ ਹੋ ਜਾਊਗਾ ਹੁਣ ਕੁਝ ਮਹੀਨਿਆਂ 'ਚ, ਠੀਕ ਹੈ ਜੀ। ਅੰਬੇ ਮਾਜਰਾ ਦਾ ਮੰਡੀ ਗੋਬਿੰਦਗੜ੍ਹ 'ਚ ਉਹ ਓਵਰਬ੍ਰਿਜ ਬਣਵਾਇਆ ਨੈਸ਼ਨਲ ਹਾਈਵੇ ਤੇ, ਵੈਸੇ ਐਗਜ਼ਿਸਟਿੰਗ ਤੇ ਬਣਾਉਂਦੇ ਨਹੀਂ ਆ, ਪਰ ਉਹ 30 ਕਰੋੜ ਦਾ ਮੈਂ ਬਣਵਾਇਆ, ਕਿਉਂਕਿ ਉੱਥੇ ਸਾਰਾ ਦਿਨ ਟ੍ਰੈਫਿਕ ਜੈਮ ਰਹਿੰਦਾ ਏ। ਉਹ ਵੱਡੇ ਵੱਡੇ ਟਰਾਲੇ ਆਪਣੀਆਂ ਸਟੀਲ ਮਿਲ ਦਾ ਪ੍ਰੋਡਕਟ ਨੂੰ ਲੈ ਕੇ ਇੱਧਰ ਉੱਧਰ ਜਾਂਦੇ ਸੀ। ਉਹ ਹੁਣ ਉਹਨਾਂ ਨੂੰ ਨਿਕਲਣ 'ਚ ਬਹੁਤ ਆਸਾਨੀ ਹੋ ਗਈ ਆ, ਉੱਥੇ ਹੁਣ ਕੋਈ ਟ੍ਰੈਫਿਕ ਜੈਮ ਨਹੀਂ ਆ। ਇਸੇ ਤਰ੍ਹਾਂ ਆ ਦੁਰਾਹਾ ਤੇ ਨਹਿਰ ਤੇ ਉਹ ਜਿਹੜਾ ਰੇਲਵੇ ਦਾ ਫਾਟਕ ਹੈਗਾ, ਉੱਥੇ ਸਾਰਾ ਦਿਨ ਟ੍ਰੈਫਿਕ ਜੈਮ ਰਹਿੰਦੀ ਆ। ਮੈਂ ਕੇਂਦਰ ਸਰਕਾਰ ਤੋਂ ਰੇਲਵੇ ਮਿਨਿਸਟਰ 70 ਕਰੋੜ ਰੁਪਈਆ ਲੈ ਕੇ ਆਇਆ, ਉਹ ਸਾਰੇ ਦਾ ਸਾਰਾ ਹੁਣ ਪੁਲ ਬਣ ਜਾਊਗਾ, ਕੰਮ ਸ਼ੁਰੂ ਹੋ ਜਾਊਗਾ। ਇਸ ਤਰ੍ਹਾਂ ਕਰਕੇ ਜੇ ਮੈਂ ਕੰਮ ਗਿਣਾਈ ਜਾਵਾਂ, ਮੰਡੀ ਅਹਿਮਦਗੜ੍ਹ 'ਚ ਰੇਲਵੇ ਕ੍ਰੋਸਿੰਗ ਸੀ, ਪਿਛਲੇ 50 ਸਾਲ ਤੋਂ ਲੋਕ ਉੱਥੇ ਤਕਲੀਫ ਸੀ, ਮੈਂ ਉਹ ਬ੍ਰਿਜ ਬਣਵਾ ਕੇ ਸ਼ੁਰੂ ਵੀ ਕਰਵਾਤਾ। ਬਹੁਤ ਸਾਰੇ ਅੰਡਰ ਬ੍ਰਿਜ ਬਣਵਾਏ ਆ, ਬਹੁਤ ਸਾਰੀਆਂ 18 ਫੁੱਟੀਆਂ ਸੜਕਾਂ ਬਣਾਈਆਂ ਨੇ, 200-250 ਕਿਲੋਮੀਟਰ। ਤੇ ਮੈਂ ਕਹਿਣ ਦਾ ਮਤਲਬ ਆ, ਮੈਂ ਜਿੰਨਾ ਮੈਕਸੀਮਮ ਕਰਵਾ ਸਕਦਾ ਸੀ ਆਪੋਜੀਸ਼ਨ ਦਾ ਐਮਪੀ ਹੋਣ ਦੇ ਬਾਵਜੂਦ, ਉਹ ਮੈਂ ਸਾਰੇ ਕੰਮ ਕਰਾਏ। ਮੈਨੂੰ ਇਹ ਸੰਤੁਸ਼ਟੀ ਆ ਕਿ ਇਸ ਫਤਿਹਗੜ੍ਹ ਸਾਹਿਬ ਦੇ ਲੋਕ, ਇਸ ਪਵਿੱਤਰ ਧਰਤੀ ਦੇ ਪਾਰਲੀਮੈਂਟ ਦੇ ਲੋਕ ਮੈਨੂੰ ਦੁਬਾਰਾ ਵੋਟ ਪਾ ਕੇ ਪਾਰਲੀਮੈਂਟ 'ਚ ਦੁਬਾਰਾ ਭੇਜਣ।
ਠੀਕ।